ਬਿਲਕੁਲ ਟੁੱਟਵਾਂ ਛੋਟਾ ਜਿਹਾ ਮੁੱਲ ਹੀ ਹੈ ਇਹਦਾ। ਸਟੀਅਰਿੰਗ ਕੰਟਰੋਲ, ਟੱਚ ਪੈਨਲ ਵਗੈਰਾ ਕੰਪਨੀ ਚੋਂ ਹੀ ਆ ਜਾਂਦਾ।
ਠੀਕ ਹੈ।
ਡੀਜ਼ਲ ਦੇ ਵਿੱਚ ਕਾਰ ਆ, ਨਵੀਂ ਕਾਰ ਸ਼ੋਰੂਮ ਚੋਂ ਲੈਣੀ ਹੋਵੇ ਨਿਕਲਦੀ ਹੈ 16 ਲੱਖ ਰੁਪਏ ਦੀ।
ਠੀਕ ਹੈ।
ਐਕਸਟਰਾ ਅਸੈਸਰੀ ਲੱਗੀ ਵੀ ਹੈ, 7D mat, matting, ਆਟੋ ਫਾਰਮ ਦੇ ਸੀਟ ਕਵਰ ਲੱਗੇ ਹੋਏ ਆ।
ਠੀਕ ਹੈ।
ਚੱਲੀ ਹੈ ਸਿਰਫ 27,000। 2018 ਮਾਡਲ ਹੈ, ਸ਼ੋਰੂਮ ਦੇ ਵਿੱਚ 19 ਚ ਨਿਕਲਿਆ ਹੋਇਆ, ਸਟicker ਚੈੱਕ ਕਰਾ ਲਓ। ਪਾਸਿੰਗ 2019 ਤੋਂ ਸ਼ੁਰੂ ਹੁੰਦੀ ਹੈ ਤੀਜੇ ਮਹੀਨੇ ਤੋਂ।
ਲੈ ਕੇ ਚੈੱਕ ਕਰਾ ਦੇਗਾ। ਠੀਕ ਹੈ ਜੀ। 2019 ਮਾਡਲ ਆ, ਟਾਇਰ ਜਮਾਂ ਹੀ ਯਾਰ ਨਵਿਆਂ ਵਰਗੇ ਹੈਗੇ।
ਪਹਿਲ ਦੇ ਆਧਾਰ ਤੇ ਵਿਕੀ ਹੈ।
ਠੀਕ ਹੈ ਜੀ।
ਸਵਿਫਟ ਪਾਈ ਸੀ ਪਿਛਲੀ ਵੀਡੀਓ 'ਚ ਆਪਾਂ, ਉਹ ਵੀ ਬਹੁਤ ਵਧੀਆ ਵਿਕੀ, ਵੈਨਿਊ ਵਧੀਆ ਵਿਕੀ।
ਆਹ ਵੇਖੀ ਆਪਾਂ ਜੀ। ਠੀਕ ਹੈ।
ਇਹ ਹੈ ਕਰੇਟਾ, ਨਿਕਲੀ 2020 ਦੇ ਵਿੱਚ ਹੈ, ਮੈਨੂਫੈਕਚਰਿੰਗ 2019 ਦੀ ਹੈ।
ਠੀਕ ਹੈ ਜੀ।
ਪਹਿਲੇ ਨਾਂ ਦਾ 4x2 ਹੈ, ਚੱਲਿਆ ਸਿਰਫ 86,000 ਕਿਲੋਮੀਟਰ ਹੈ।
ਹੂੰ ਹੂੰ ਠੀਕ ਹੈ। ਠੀਕ ਹੈ।
ਟਿਟੇਨੀਅਮ ਪਲੱਸ ਹੈ, ਪੁਸ਼ ਬਟਨ ਵਾਲਾ।
ਉਸ ਤੋਂ ਬਾਅਦ ਤੁਹਾਡੇ ਆਹ ਨਵਾਂ ਪੜਾਕਾ ਲੈ ਕੇ ਆ ਗਏ ਆ, ਜਮਾਂ ਸਾਫ ਆ, ਬਾਕੀ ਲੈਣੇ ਹੁਣ ਬਾਈ ਤੋਂ ਜਾਣਕਾਰੀ।
2024 ਮਾਡਲ ਹੈ, ZXI option ਵਾਲਾ, ਪੁਸ਼ ਬਟਨ ਸਟਾਰਟ।
ਠੀਕ ਹੈ। ਠੀਕ ਹੈ।
ਬਰੀਜ਼ਾ 2023 ਮਾਡਲ ਹੈ, VXI option ਵਾਲਾ, ਸਮਾਰਟ ਹਾਈਬ੍ਰਿਡ।
ਠੀਕ ਹੈ। ਠੀਕ ਹੈ।
ਸਮਾਰਟ ਹਾਈਬ੍ਰਿਡ ਕਾਰਾਂ VXI ਚ ਬੰਦ ਹੋ ਗਈਆਂ। ਚੱਲੀ ਹੈ ਸਿਰਫ 29,000 ਕਿਲੋਮੀਟਰ। ਕੀਆ ਦੀ ਕੈਰਨਸ ਹੈ ਜੀ, 26/2/2025 ਰਜਿਸਟਰਡ ਹੈ, ਬਿਲਕੁਲ ਨਵੀਂ ਕਾਰ ਹੈ, 27,000 ਚੱਲੀ ਹੈ।
ਠੀਕ ਹੈ। ਠੀਕ ਹੈ। ਠੀਕ ਹੈ।
Bumper to bumper untouch, diesel ਹੈ, ਕਲੱਚ ਵਾਲੀ ਕਾਰ ਹੈ ਜੀ।
ਠੀਕ ਹੈ।
ਕਈ ਵੀਰਾਂ ਦਾ ਫੋਨ ਆਉਂਦਾ ਵੀ ਕਲੱਚ ਵਾਲੀ ਹੈ ਨਾ, ਇਹਦੇ ਵਿੱਚ IMT model ਆਇਆ ਸੀ ਬਿਨਾਂ ਕਲੱਚ ਤੋਂ, ਉਹਦੀ ਮਾਰਕੀਟ ਹੈ ਨਹੀਂ ਸੀ।
ਬਿਲਕੁਲ। ਠੀਕ ਹੈ। ਹੂੰ ਹੂੰ
ਇਹ ਕਲੱਚ ਵਾਲੀ ਕਾਰ ਆ, 7 ਸੀਟਰ ਦੇ ਵਿੱਚ ਹੈ।
ਆ ਜਾ ਕਰਾਂ ਮੇਰੇ ਮਗਰ ਮਗਰ ਤੁਰਿਆ ਥੋੜਾ ਜਿਹਾ ਅੱਗੇ ਅੱਗੇ ਨੂੰ, ਨਾਲੇ ਤੋਂ ਗੱਡੀਆਂ ਵਿਖਾਉਂਦਾ ਆ। ਇੱਕ ਤਾਂ ਆਹ ਸਟਾਕ ਖੜਾ ਹੋਇਆ ਤੇ ਇੱਕ ਅਸਲੀ ਖਜ਼ਾਨਾ ਤੁਹਾਨੂੰ ਹੋਰ ਵਿਖਾਉਣੇ ਆ। ਆ ਜਾ ਕਰਾਂ ਮਾੜੇ ਮੇਰੇ ਮਗਰ ਮਗਰ ਤੁਰਿਆ, ਬਹੁਤ ਵਧੀਆ ਸਟਾਕ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ। ਮੁਕਤਸਰ ਸਭ ਤੋਂ ਮਸ਼ਹੂਰ ਆ ਇਹ, ਉਹ ਕਿਉਂ ਆ? ਪੰਜਾਬ ਨੰਬਰ ਗੱਡੀਆਂ ਰੱਖਣ ਵਾਸਤੇ ਮਸ਼ਹੂਰ ਆ ਇਹ। ਗਣਪਤੀ ਕਾਰ ਬਾਜ਼ਾਰ ਸ਼੍ਰੀ ਮੁਕਤਸਰ ਸਾਹਿਬ। ਆਈ ਮਾੜਾ ਹੋਰ ਗਾਂਹ ਨੂੰ ਆਇਆ, ਵੇਖੋ ਇੱਧਰ ਨੋਵਾ ਕ੍ਰਿਸਟਾ ਖੜੀ ਹੋਈ ਆ। ਥਾਰ ਦਾ ਸੁਪਨਾ ਪੂਰਾ ਕਰਨਾ ਪਰ ਪੈਸੇ ਥੋੜੇ ਲਾਉਣੇ ਆ। ਵੇਖੋ ਤੁਸੀਂ ਥਾਰਾਂ ਖੜੀਆਂ ਹੋਈਆਂ ਨਿਊ ਸ਼ੇਪ ਤੇ ਪੁਰਾਣੀ ਸ਼ੇਪ ਦੇ ਵਿੱਚ ਤਾਂ ਹੈ ਵੀ ਜਮਾਂ ਸ਼ੀਸ਼ੇ ਵਰਗੀਆਂ। ਆਹ ਵੇਖੋ ਇੱਧਰ ਸੀਟਾਂ ਦੇ ਲਿਫਾਫੇ ਵੀ ਨਹੀਂ ਹਜੇ ਉਤਰੇ ਹੋਏ। ਇਹ ਆਪਾਂ ਲੈਨੇ ਆ ਬਾਈ ਜਾਣਕਾਰੀ, ਤੋਹਫਾ ਕਿੱਥੋਂ ਲਿਆਂਦਾ। ਹੋਰ ਯਾਰ ਅੰਦਰ ਨੂੰ ਆਇਆ, ਫਿਰ ਆਪਾਂ ਜਾ ਕੇ ਸਣੀ ਬਾਈ ਨੂੰ ਭਾਲਦੇ ਹੁਣ ਕਿੱਧਰ ਤੁਰਿਆ ਫਿਰਦਾ ਬਾਈ ਉਹ, ਤੇ ਫੜਦੇ ਨੂੰ ਜਾ ਕੇ ਆਪਾਂ ਫਿਰ ਇੰਟਰਵਿਊ ਲੈਨੇ ਆ। ਤਾਂ ਬਾਈ ਯਾਰ ਗੱਡੀਆਂ ਸਾਫ਼ ਰੱਖੀਆਂ, ਕੀ ਡਿਮਾਂਡ ਰੱਖੀ ਹੋਊਗੀ, ਫਿਰ ਲੋਨ ਵਗੈਰਾ ਦਾ ਹੀ ਪੁੱਛਾਂਗੇ ਆਪਾਂ। ਤੁਸੀਂ ਅੰਦਰ ਵੇਖੋ, ਦੋ ਦੋ ਫੋਰਚੂਨਰ ਖੜੀਆਂ ਹੋਈਆਂ, ਸੋਹਣੇ ਨੰਬਰ ਆ, 70 70 ਵੇਖ ਲਓ, 0400 ਵੇਖ ਲਓ। ਆ ਕਰੇਟਾ ਵੇਖੋ ਇੱਧਰ ਖੜੀ ਹੋਈ ਹੈ ਯਾਰ, ਇੱਧਰ ਚਾਹ ਵਿਖਾ ਵਿਖਾ, ਗੱਡੀ ਬਹੁਤ ਡਿਮਾਂਡ 'ਚ ਆ। ਬਲੈਰੋ ਖੜੀ ਹੋਈ ਆ, ਵੇਖੋ ਕਿੱਡੀ ਵਧੀਆ ਸਾਫ਼, ਇੰਡੈਵਰ ਪਰੇ ਖੜੀ ਹੋਈ ਆ। ਹੋਰ ਥੋੜਾ ਜਿਹਾ ਅੱਗੇ ਨੂੰ ਆਇਆ, ਆ ਵੇਖੋ ਇੱਧਰ ਕਲਰ ਦੀ ਚੁਆਇਸ ਵੀ ਮਿਲ ਜੂਗੀ, ਲਾਲ ਰੰਗ ਦੀ ਵੇਖੋ ਕਰੇਟਾ ਖੜੀ ਹੋਈ ਆ, ਨੋਵਾ ਕ੍ਰਿਸਟਾ ਖੜੀ ਹੋਈ ਆ, ਇੱਕ ਆਹ ਫੋਰਚੂਨਰ ਖੜੀ ਹੋਈ ਆ, ਬਹੁਤ ਸਾਫ਼ ਆ ਇਹ, ਸੋਹਣਾ ਨੰਬਰ ਇਹਦਾ ਵੀ 777। ਤੇ ਆਏ ਹੁਣ ਤੁਹਾਨੂੰ ਆਪਾਂ ਸਾਰਾ ਸਟਾਕ ਚੈੱਕ ਕਰਾਂਗੇ ਤੇ ਹੁਣ ਆਪਾਂ ਚੱਲਦੇ ਹਾਂ ਜਾ ਕੇ ਆਪਾਂ ਸਣੀ ਮੀਨਾ ਗੱਲਬਾਤ ਕਰਦੇ ਹਾਂ, ਫਿਰ ਆਪਾਂ ਤੁਹਾਨੂੰ ਕੱਲੀ ਕੱਲੀ ਗੱਡੀ ਬਾਰੇ ਦੱਸਾਂਗੇ ਕੀ ਰੇਟ ਆ, ਕੀ ਲੋਨ ਹੋ ਜਾਊਗਾ। ਆ ਜਾਓ ਫਿਰ। ਲੈ ਵੀ ਦੋਸਤੋ ਆਜੋ ਫਿਰ ਭਾਲ ਲਿਆ ਆਪਾਂ ਸਣੀ ਬਾਈ ਨੂੰ ਤੇ ਹੁਣ ਆਪਾਂ ਕਰਦੇ ਹਾਂ ਜਾ ਕੇ ਗੱਲਬਾਤ ਬਾਈ ਨਾਲ। ਹੋਰ ਸਣੀ ਬਾਈ ਕੀ ਹਾਲ ਚਾਲ ਆ?
ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਠਾਕ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅੱਜ ਸਣੀ ਬਾਈ ਗੱਡੀਆਂ ਵੇਖਿਆ ਸਟਾਕ ਮੈਂ ਮਤਲਬ ਅੱਜ ਸਾਰਾ ਸਟਾਕ ਆਪਾਂ ਅਪਡੇਟ ਕਰ ਲਿਆ ਅੱਜ ਹਨਾ।
ਬਿਲਕੁਲ ਨਵੀਆਂ ਨਵੀਆਂ, ਘੱਟ ਚੱਲੀਆਂ, ਪੱਕੇ ਪੰਜਾਬ ਨੰਬਰ ਦੀਆਂ, ਪਹਿਲੇ ਨਾਂ ਦੀਆਂ ਕਾਰਾਂ, ਸਿੰਗਲ ਵੀ ਕਾਰ ਸੈਕਿੰਡ ਓਨਰ ਨਹੀਂ ਹੈਗੀ ਆਪਣੀ।
ਠੀਕ ਹੈ। ਹੂੰ ਹੂੰ ਠੀਕ ਹੈ। ਐਂ ਵਿਖਾ ਦੇ ਨੰਬਰ ਸਾਰੇ ਸੋਹਣੇ ਆ ਯਾਰ ਬਹੁਤ।
ਨੰਬਰ ਸੋਹਣੇ ਆ, ਪੰਜਾਬ ਦੇ ਆ, ਪਹਿਲੇ ਨਾਂ ਦੀਆਂ ਕਾਰਾਂ, ਨਵੀਆਂ, ਨੌਨ ਐਕਸੀਡੈਂਟਲ, ਸ਼ੋਰੂਮ ਕੰਡੀਸ਼ਨ ਦੀਆਂ ਕਾਰਾਂ।
ਠੀਕ ਹੈ। ਹੂੰ ਹੂੰ ਠੀਕ ਹੈ। ਠੀਕ ਹੈ ਜੀ। ਤੇ ਕੋਈ ਆਪਣੇ ਕੋਲ ਲੋਨ ਦਾ ਪ੍ਰੋਸੈਸ ਕੀ ਹੈ ਇੱਥੇ?
ਲੋਨ ਦਾ ਪ੍ਰੋਸੈਸ ਇਹ ਹੈ ਜੀ, ਲੋਨ ਕਰਦੇ ਆ ਬੈਂਕ ਜੀ।
ਠੀਕ ਹੈ।
ਬੈਂਕਾਂ ਤੋਂ ਲੋਨ ਆਪਾਂ ਸਾਰੀਆਂ ਕਾਰਾਂ ਦੇ ਕਰਵਾ ਦਿੰਨੇ ਆ, ਪਰ ਹੱਥ ਜੋੜ ਕੇ ਬੇਨਤੀ ਹੈ ਜੀ, ਬੈਂਕ ਬੰਦੇ ਦੀ ਐਲੀਜੀਬਿਲਟੀ ਦੇ ਸਿਰ ਤੇ ਲੋਨ ਕਰਦਾ।
ਠੀਕ ਹੈ।
ਵੀ ਬੰਦੇ ਦੀ ਐਲੀਜੀਬਿਲਟੀ ਬਣਦੀ ਹੋਵੇ, ਸਿਬਲ ਸਕੋਰ ਵਧੀਆ ਹੋਵੇ। ਪਿਛਲੇ ਦਿਨੀ ਸਾਨੂੰ ਇਹ ਗੱਲਾਂ ਦਾ ਬਹੁਤ ਸਾਹਮਣਾ ਕਰਨਾ ਪਿਆ ਵੀ ਲੋਕਾਂ ਦਾ ਐਲੀਜੀਬਿਲਟੀ ਬਣਦੀ ਨਹੀਂਗੀ।
ਠੀਕ ਹੈ।
ਮੰਨ ਲਓ ਸਿਬਲ ਕਿਸੇ ਦਾ ਕਟਿਆ ਫਟਿਆ ਹੋਇਆ, ਕਿਸੇ ਨੇ ਕ੍ਰੈਡਿਟ ਕਾਰਡ ਨਹੀਂ ਭਰਿਆ, ਕਿਸੇ ਨੇ ਟੂ ਵੀਲਰ ਦੀ ਕਿਸ਼ਤ ਨਹੀਂ ਭਰੀ, ਉਹਨਾਂ ਨੂੰ ਲੋਨ ਬਿਲਕੁਲ ਨਹੀਂ ਹੁੰਦਾ ਜੀ।
ਠੀਕ ਹੈ।
ਠੀਕ ਹੈ ਜੀ। ਲੋਨ ਉਹਨਾਂ ਨੂੰ ਹੀ ਹੁੰਦਾ ਜਿਹਦੇ ਕੋਲ ਐਲੀਜੀਬਿਲਟੀ ਬਣਦੀ ਹੈ। ਜ਼ਿਮੀਂਦਾਰ ਭਰਾ, ਉਹਦੇ ਕੋਲ ਜ਼ਮੀਨ ਹੈਗੀ ਹੈ, ਜੇ ਫਾਰਮ ਹੈਗੇ ਉਹਦੇ ਕੋਲ, ਉਹਨੂੰ ਲੋਨ ਹੋਊਗਾ।
ਠੀਕ ਹੈ।
ਜੇ ਕੋਈ ਬਿਜ਼ਨਸਮੈਨ ਹੈ, ਉਹਦੇ ਕੋਲ ਰਿਟਰਨਾਂ ਹੋਣੀਆਂ ਜ਼ਰੂਰੀ ਹੈ। ਦੁਕਾਨ ਦੇ ਵਿੱਚ ਦੁਕਾਨ ਕਰਦਾ, ਰਿਟਰਨਾਂ ਜ਼ਰੂਰੀ ਹੈ, ਤਾਂ ਉਹਨੂੰ ਲੋਨ ਹੋਊਗਾ।
ਠੀਕ ਹੈ।
ਜੇ ਪੇ ਲੈਂਦਾ ਬੰਦਾ ਜਾਂ ਆਰਮੀ ਚ ਹੈ ਜਾਂ ਸਰਕਾਰੀ ਮੁਲਾਜ਼ਮ ਹੈ, ਉਹਨੂੰ ਪੇ ਸਲਿੱਪ, ਉਹਨੂੰ ਲੋਨ ਹੀ ਹੋਊਗਾ। ਮੰਨ ਲਓ ਜਿਹਦੇ ਰਿਟਰਨਾਂ ਨਹੀਂ ਹੈਗੀਆਂ ਜਾਂ ਜੇ ਫਾਰਮ ਹੈ ਨਹੀਂਗੇ। ਮੰਨ ਲਓ ਕਈ ਬੰਦਿਆਂ ਨੂੰ ਫੋਨ ਆਂਦਾ ਵੀ ਅਸੀਂ ਮੰਨ ਲਓ ਕਿ ਡਰਾਈਵਰ ਲੱਗੇ ਹੋਏ ਆ ਕਿਸੇ ਦੇ, ਵੀ ਸਾਨੂੰ 25 ਲੱਖ ਵਾਲੀ ਕਾਰ ਮਿਲ ਜੂ? ਨਹੀਂ ਮਿਲਦੀ ਜੀ। ਬੈਂਕ ਨੇ ਐਲੀਜੀਬਿਲਟੀ ਦੇਖ ਕੇ ਲੋਨ ਕਰਨਾ ਜੀ।
ਠੀਕ ਹੈ। ਵੀ ਜੋ ਵੀ ਗੱਲ ਹੈਗੀ ਆ ਵੀ ਕਹਿ ਸਕਦੇ ਬਾਈ ਨੇ ਕੱਲੀ ਕੱਲੀ ਗੱਲ ਖੋਲਤੀ ਆ।
ਘੱਟ ਤੋਂ ਘੱਟ ਵਿਆਜ ਤੇ ਲੋਨ ਕਰਾ ਕੇ ਦੇਵਾਂਗੇ ਜੀ ਆਪਾਂ। ਮਿਨੀਮਮ ਮਿਨੀਮਮ HDFC bank ਤੋਂ ਲੋਨ ਕਰਾ ਕੇ ਦੇਵਾਂਗੇ ਜੀ।
ਠੀਕ ਹੈ।
ਵਧੀਆ ਪ੍ਰੋਫਾਈਲ ਹੈ, 1 ਲੱਖ ਨੂੰ 7000 ਰੁਪਇਆ ਸਾਲ ਦੀ ਵਿਆਜ ਪਊਗੀ।
ਠੀਕ ਹੈ ਜੀ। ਕੱਲੀ ਕੱਲੀ ਗੱਲ ਬਾਈ ਨੇ ਕਹਿ ਸਕਦੇ ਕਰਤੀ ਹੋਈ ਸਾਫ਼, ਜੋ ਵੀ ਜਿਹਨੇ ਵੀ ਲੋਨ ਕਰਾਉਣਾ ਹੋਵੇ, ਤੁਸੀਂ ਫੋਨ ਤੇ ਵੀ ਪੁੱਛ ਸਕਦੇ ਹੋ ਤੇ ਇੱਥੇ ਤੁਸੀਂ ਆ ਕੇ
ਤੇ ਇੱਕ ਬੇਨਤੀ ਹੋਰ ਆ, ਆਪਣੇ ਕੋਲ ਲੋਨ ਦੀ ਫੈਸਿਲਿਟੀ ਸਿਰਫ ਪੰਜਾਬ ਵਾਸਤੇ ਹੀ ਅਵੇਲੇਬਲ ਹੈ। ਕਈਆਂ ਦਾ ਵੀਰਾਂ ਦਾ ਫੋਨ ਸ਼੍ਰੀਨਗਰ ਤੋਂ, ਜੰਮੂ ਤੋਂ, ਹਿਮਾਚਲ ਤੋਂ ਆਂਦਾ, ਆਪਣੇ ਕੋਲ ਉਧਰਲੇ ਪਾਸੇ ਸੋਰਸਸ ਹੈ ਨਹੀਂਗੇ ਜੀ ਲੋਨ ਕਰਵਾਉਣ ਦੇ।
ਲੈ ਵੀ ਦੋਸਤੋ, ਤੇ ਉਸ ਤੋਂ ਬਾਅਦ ਸਣੀ ਬਾਈ ਆਪਣੀ ਲੋਕੇਸ਼ਨ ਦੱਸ ਦਿਓ ਬਾਈ ਨਵੇਂ।
ਲੋਕੇਸ਼ਨ ਆਪਣੀ ਹੈਗੀ ਜੀ, ਗਣਪਤੀ ਕਾਰ ਬਾਜ਼ਾਰ ਦੀ ਲੋਕੇਸ਼ਨ ਹੈ ਮਲੋਟ ਬਠਿੰਡਾ ਰੋਡ ਬਾਈਪਾਸ, ਓਪੋਜ਼ਿਟ ਵਧਵਾ ਹਸਪੀਟਲ, ਸ਼੍ਰੀ ਮੁਕਤਸਰ ਸਾਹਿਬ।
ਠੀਕ ਹੈ। ਠੀਕ ਹੈ ਜੀ। ਲੈ ਵੀ ਦੋਸਤੋ, ਹੁਣ ਤੁਹਾਨੂੰ ਆਪਾਂ ਕੱਲੀ ਕੱਲੀ ਕਾਰ ਵਿਖਾਵਾਂਗੇ, ਵਧੀਆ ਕਾਰਾਂ, ਉਹਦੇ ਮੁੱਲ ਵਾਲੀਆਂ ਵੀ ਤੇ ਵੱਡੇ ਮੁੱਲ ਵਾਲੀਆਂ। ਨੰਬਰ ਸਿਰਫ ਸਿਰਫ ਬਈ
ਪੰਜਾਬ ਦੇ ਨੰਬਰ, ਘੱਟ ਚੱਲੀਆਂ ਕਾਰਾਂ। ਮੇਰੀ ਕਿਸੇ ਵੀ ਕਾਰ ਦਾ ਮੀਟਰ ਟੈਂਪਰਡ ਹੋਵੇ, ਐਕਸੀਡੈਂਟਲ ਹੋਵੇ, ਮੇਰੀ 15 ਡੇਜ਼ ਪੇ ਬੈਕ ਗਾਰੰਟੀ ਹੈ ਜੀ।
ਠੀਕ ਹੈ ਜੀ। ਲੈ ਵੀ ਦੋਸਤੋ, ਕੱਲੀ ਕੱਲੀ ਚੀਜ਼ ਦੀ ਗਾਰੰਟੀ ਵੀ ਨਾਲ ਲਿਖ ਕੇ ਵੀ ਦੇਵਾਂਗੇ, ਯਾਨੀ ਕਿ ਇੰਨੀਆਂ ਸ਼ਾਰਟਾਂ ਥੋੜਾ ਇੱਥੇ ਆਉਣ ਤੇ ਗਣਪਤੀ ਕਾਰ ਬਾਜ਼ਾਰ ਸ਼੍ਰੀ ਮੁਕਤਸਰ ਸਾਹਿਬ। ਆਹ ਵੀ ਕੋਈ ਸ਼ੌਂਕੀ ਬੰਦੇ ਕਿਸੇ ਦਾ ਲੈ ਕੇ ਜਾਂਦਾ ਤੇ ਭਾਲਦਾ ਵੀ ਉਹੀ ਹੁੰਦਾ। ਇਹ ਕਰੇਟਾ ਬੱਕੀ ਲੈਂਦੇ।
ਇਹ 2024 ਮਾਡਲ ਹੈ।
ਠੀਕ ਹੈ।
EX variant ਹੈ ਜੀ।
ਹੂੰ ਹੂੰ
EX base ਤੋਂ ਇੱਕ ਉੱਪਰਲਾ ਮਾਡਲ ਆ ਜਾਂਦਾ, ਜਿਹਦੇ ਚ ਸਟੀਅਰਿੰਗ ਕੰਟਰੋਲ, ਟੱਚ ਪੈਨਲ ਵਗੈਰਾ ਕੰਪਨੀ ਚੋਂ ਹੀ ਆ ਜਾਂਦਾ।
ਠੀਕ ਹੈ। ਠੀਕ ਹੈ।
ਡੀਜ਼ਲ ਦੇ ਵਿੱਚ ਕਾਰ ਆ, ਨਵੀਂ ਕਾਰ ਸ਼ੋਰੂਮ ਚੋਂ ਲੈਣੀ ਹੋਵੇ ਨਿਕਲਦੀ ਹੈ 16 ਲੱਖ ਰੁਪਏ ਦੀ।
ਠੀਕ ਹੈ।
ਐਕਸਟਰਾ ਅਸੈਸਰੀ ਲੱਗੀ ਵੀ ਹੈ, 7D mat, matting, ਆਟੋ ਫਾਰਮ ਦੇ ਸੀਟ ਕਵਰ ਲੱਗੇ ਹੋਏ ਆ, ਚੱਲੀ ਹੈ ਸਿਰਫ 27,000।
ਠੀਕ ਹੈ। ਠੀਕ ਹੈ।
ਡੀਜ਼ਲ ਦੇ ਵਿੱਚ ਕਾਰ ਆ, ਪਹਿਲੇ ਨਾਂ ਦੀ ਕਾਰ ਆ।
ਠੀਕ ਹੈ ਜੀ।
ਬੰਪਰ ਟੂ ਬੰਪਰ ਰਿਟਨ ਦੇ ਵਿੱਚ ਗਾਰੰਟੀ ਇਹਦੀ ਵੀ ਲਿਖ ਕੇ ਦਿੱਤੀ ਜਾਊਗੀ।
ਹੂੰ ਹੂੰ
ਕਾਰ ਦੇ ਰੇਟ ਦੀ ਗੱਲ ਕਰਾਂਗੇ, ਕਾਰ ਦਾ ਰੇਟ ਹੈ ਯੈਸ ਨੋ ਵਾਲਾ 13 ਲੱਖ ਤੇ 65,000 ਰੁਪਇਆ।
ਠੀਕ ਹੈ ਜੀ।
12 ਲੱਖ ਰੁਪਏ ਤੱਕ ਦਾ ਕਾਰ ਦੇ ਉੱਪਰ ਆਪਾਂ ਲੋਨ ਕਰਾ ਦਿਆਂਗੇ।
ਠੀਕ ਹੈ।
ਆਪਣੀ ਕਾਰ ਪੇਂਟ ਨਿਕਲੇ, ਐਕਸੀਡੈਂਟਲ ਨਿਕਲੇ, ਮੀਟਰ ਬੈਕ ਨਿਕਲੇ, 15 ਡੇਜ਼ ਪੇ ਬੈਕ ਗਾਰੰਟੀ ਹੈ ਜੀ।
ਠੀਕ ਹੈ ਜੀ। ਲੈ ਦੋਸਤੋ, ਫੁੱਲ ਗਰੰਟੀਆਂ, ਫੁੱਲ ਬੜਾ ਫੁੱਲ, ਚਾਹੇ ਤੁਸੀਂ ਜਿਹੜੀ ਮਰਜ਼ੀ ਗੱਡੀ ਲੈ ਲਓ, ਚਾਹੇ ਤੁਸੀਂ ਆਹ ਕਰੇਟਾ ਹੀ ਲੈ ਲਓ, ਚਾਹੇ ਤੁਸੀਂ ਫੋਰਚੂਨਰ ਲੈ ਲਓ। ਆਜੋ ਫਿਰ।
ਉਸ ਤੋਂ ਬਾਅਦ ਫੇਰ ਆ ਗਿਆ VIP number 400 ਵਾਲਾ ਝੋਟਾ।
400 ਝੋਟਾ, ਬਿਲਕੁਲ।
2018 ਮਾਡਲ ਹੈ, ਸ਼ੋਰੂਮ ਦੇ ਵਿੱਚ 19 ਚ ਨਿਕਲਿਆ ਹੋਇਆ, ਸਟicker ਚੈੱਕ ਕਰਾ ਲਓ। ਪਾਸਿੰਗ 2019 ਤੋਂ 19 ਤੋਂ ਸ਼ੁਰੂ ਹੁੰਦੀ ਹੈ, ਤੀਜੇ ਮਹੀਨੇ ਤੋਂ।
ਲੈ ਚੈੱਕ ਕਰਾ ਦੇਗਾ। ਠੀਕ ਹੈ ਜੀ। 2019 ਮਾਡਲ ਆ, ਟਾਇਰ ਜਮਾਂ ਹੀ ਯਾਰ ਨਵਿਆਂ ਵਰਗੇ ਹੈਗੇ।
ਟਾਇਰ ਯੋਕੋਹਾਮਾ ਦੇ ਜਮਾਂ ਨਵੇਂ ਆ, ਬਿੱਲ ਨਾਲ ਮਿਲੂਗਾ।
ਠੀਕ ਹੈ ਜੀ।
ਚੱਲੀ ਹੈ 82,000 ਕਿਲੋਮੀਟਰ।
ਠੀਕ ਹੈ ਜੀ। ਬਾਈ ਆਜੋ ਫਿਰ ਤੁਹਾਨੂੰ ਮੈਂ ਇੰਟੀਰੀਅਰ ਚੈੱਕ ਕਰਵਾ ਦਿੰਦੇ ਆ। 82,000 ਚੱਲੀ ਆ। ਇੰਟੀਰੀਅਰ ਤੁਸੀਂ ਵੇਖੋ।
ਆਟੋਮੈਟਿਕ ਦੇ ਵਿੱਚ ਕਾਰ ਆ।
ਠੀਕ ਹੈ ਜੀ। ਆਟੋ ਗੇਅਰ ਦੇ ਵਿੱਚ ਕਾਰ ਆ, ਇੰਟੀਰੀਅਰ ਜਮਾਂ ਨਵਾਂ ਨਕੋਰ ਪਿਆ, ਕੋਈ ਗੱਡੀ ਬਿਲਕੁਲ ਨਵੀਂ ਪਈ ਆ ਯਾਰ। ਟਾਇਰ ਨਵੇਂ ਚੜਾਵੇ ਆ।
ਨੌਨ ਐਕਸੀਡੈਂਟਲ ਦੀ ਗਰੰਟੀ ਹੈ ਰਿਟਰਨ ਦੇ ਵਿੱਚ।
ਠੀਕ ਹੈ।
ਪਹਿਲੇ ਨਾਂ ਦੀ ਕਾਰ ਆ, ਕੱਲੇ ਬੰਪਰਾਂ ਦੀਆਂ ਕਿਨਾਰੀਆਂ ਟੱਚਿੰਗ ਹੋ ਸਕਦੀਆਂ ਕਾਰ ਦੀਆਂ।
ਠੀਕ ਹੈ ਜੀ।
ਕਾਰ ਦਾ ਰੇਟ ਯੈਸ ਨੋ ਵਾਲਾ ਹੈਗਾ 26 ਲੱਖ ਤੇ 50,000 ਰੁਪਿਆ।
ਠੀਕ ਹੈ।
20 ਲੱਖ ਰੁਪਏ ਤੱਕ ਦਾ ਕਾਰ ਦੇ ਉੱਪਰ ਆਪਾਂ ਬੈਂਕ ਤੋਂ ਕਰਾ ਦਿਆਂਗੇ ਲੋਨ।
ਠੀਕ ਹੈ।
ਹਾਂਜੀ।
ਲੈ ਵੀ ਦੋਸਤੋ, ਰੁਪਿਆ 6.5 ਲੱਖ ਤੁਸੀਂ ਲਿਆਓ ਤੇ ਬਾਕੀ ਤੁਹਾਡਾ ਲੋਨ ਹੋ ਜਾਣਾ। ਕਹਿ ਸਕਦੇ ਗੱਡੀ ਬਿਲਕੁਲ ਸਾਫ਼ ਆ, ਨਵਿਆਂ ਵਰਗੀ ਆ, A1 condition ਦੇ ਵਿੱਚ ਆ ਇਹ fortuner। ਸ਼ੌਕੀਨ ਕੋਈ ਬੰਦਾ ਹੁੰਦਾ ਇੰਡੈਵਰ ਦਾ ਵੀ, ਇੰਡੈਵਰ ਯਾਰ ਸਾਫ਼ ਨਹੀਂ ਮਿਲਦੀ, ਪਰ ਤੁਹਾਨੂੰ ਆਉਣਾ ਪਊਗਾ, ਮਿਲ ਤੁਹਾਨੂੰ ਜਾਣੀ ਆ ਗਣਪਤੀ ਕਾਰ ਬਾਜ਼ਾਰ ਤੇ ਲੈਣੇ ਆਪਾਂ ਜਾਣਕਾਰੀ।
2019 ਮਾਡਲ ਆ, 11ਵੇਂ ਮਹੀਨੇ ਦਾ ਇੰਡੈਵਰ ਆ, ਪਹਿਲੇ ਨਾਂ ਦਾ, 4x2 ਆ, ਚੱਲਿਆ ਸਿਰਫ 86,000 ਕਿਲੋਮੀਟਰ ਹੈ।
ਠੀਕ ਹੈ ਜੀ। ਠੀਕ ਹੈ ਜੀ। ਹੂੰ ਹੂੰ ਠੀਕ ਹੈ। ਠੀਕ ਹੈ।
ਟਿਟੇਨੀਅਮ ਪਲੱਸ ਆ, ਪੁਸ਼ ਬਟਨ ਵਾਲਾ।
ਹੂੰ ਹੂੰ ਇੱਕ ਮਤਲਬ ਬਈ ਇਸੇ ਨਾਲ ਜਿਹੜੀ ਪਹਿਲਾਂ ਵੀ ਏਸੀ ਵੇਖੀ ਜੀ ਉਹ?
ਪਹਿਲਾਂ ਹੀ ਵੇਖ ਗਈ ਹਨ।
ਠੀਕ ਹੈ ਜੀ।
ਇਲੈਕਟ੍ਰੋਨਿਕ ਸੀਟਸ ਹੈ। ਇਹ ਦੇਖੋ ਵੀ ਕਾਰ ਐਡੀ ਸੰਭਾਲ ਕੇ ਚੱਲੀ ਵੀ ਹੈ, ਕਿਸੇ ਵੀ ਸੀਟ ਦੇ ਵਿੱਚ ਰਿੰਕਲ ਨਹੀਂ ਪਿਆ ਹੋਇਆ ਜੀ, ਕੋਈ ਸੀਟ ਰਿਪੇਅਰ ਨਹੀਂ ਹੋਈ ਵੀ, ਕੋਈ ਸਟੀਅਰਿੰਗ ਵੀਲ ਨਹੀਂ ਘਸਿਆ ਹੋਇਆ, ਬਿਲਕੁਲ ਨਵੀਂ ਦਾ ਮਤਲਬ ਨਵੀਂ ਹੈ, ਪਹਿਲੇ ਨਾਂ ਤੇ ਆ, ਫੁੱਲ ਬੀਮਾ ਕਾਰ ਦਾ।
ਠੀਕ ਹੈ। ਠੀਕ ਹੈ ਜੀ। ਹੂੰ ਠੀਕ ਹੈ ਜੀ। ਠੀਕ ਹੈ ਜੀ।
ਨਵੇਂ ਟਾਇਰ ਆ, ਸਟਿੱਪਣੀ ਅਨਯੂਜ਼ ਆ।
ਠੀਕ ਹੈ।
ਪੈਨੋਰਾਮਿਕ ਸਨਰੂਫ ਵਾਲੀ ਹੈ, ਵੀਰ ਨੂੰ ਕਹੂੰਗਾ ਸਨਰੂਫ ਵੀ ਚੈੱਕ ਕਰਾਓ ਕਾਰ ਦਾ।
ਬਿਲਕੁਲ।
ਦੋਨੋਂ ਚਾਬੀਆਂ, ਸਰਵਿਸ ਬੁੱਕ ਨਾਲ ਆ। ਕਾਰ ਦੇ ਰੇਟ ਦੀ ਗੱਲ ਕਰਾਂਗੇ, ਕਾਰ ਦਾ ਰੇਟ ਆ ਵਿਦ ਪੇਡ ਨੰਬਰ 0014, 24 ਲੱਖ 50 ਹਜ਼ਾਰ ਦੀ ਕਾਰ ਦੇ ਦਿਆਂਗੇ।
ਠੀਕ ਹੈ। ਠੀਕ ਹੈ।
17 ਤੋਂ 18 ਲੱਖ ਰੁਪਏ ਦਾ ਤਾਂ ਕਾਰ ਦੇ ਉੱਪਰ ਬੈਂਕ ਤੋਂ ਕਰਾ ਦਿਆਂਗੇ ਆਪਾਂ ਕੋਸ਼ਿਸ਼ ਕਰਕੇ ਲੋਨ।
ਲੋਨ, ਠੀਕ ਹੈ।
ਪਹਿਲਾਂ ਆਓ, ਪਹਿਲਾਂ ਪਾਓ, ਆਪਣੇ ਕੋਲ ਸਿੰਗਲ ਪੀਸ ਹੀ ਖੜਾ ਜੀ।
ਹੂੰ ਲੈ ਦੋਸਤੋ, ਥੋੜੇ ਪੈਸੇ ਤੁਸੀਂ ਲਿਆਉਣੇ ਆ ਤੇ ਆ ਤੁਸੀਂ ਲੈ ਕੇ ਜਾ ਸਕਦੇ ਹੋ ਝੋਟਾ। ਤੇ ਲੈ ਵੀ ਦੋਸਤੋ, ਉਸ ਤੋਂ ਬਾਅਦ ਤੁਹਾਡੇ ਆਹ ਨਵਾਂ ਪੜਾਕਾ ਲੈ ਕੇ ਆ ਗਏ ਆ, ਜਮਾਂ ਸਾਫ ਆ, ਬਾਕੀ ਲੈਣੇ ਹੁਣ ਬਾਈ ਤੋਂ ਜਾਣਕਾਰੀ।
2024 ਮਾਡਲ ਹੈ, ZXI option ਵਾਲਾ, ਪੁਸ਼ ਬਟਨ ਸਟਾਰਟ।
ਠੀਕ ਹੈ। ਠੀਕ ਹੈ।
ਇੰਟੀਰੀਅਰ ਚੈੱਕ ਕਰੋ, ਬਿਲਕੁਲ ਨਵੇਂ ਦਾ ਮਤਲਬ ਨਵਾਂ, ਨਵੇਂ ਸੀਟ ਕਵਰ, ਕੰਪਨੀ ਦਾ ਹੀ ਟੱਚ ਪੈਨਲ, push button start, automatic climate control, 7 seater ਦੇ ਵਿੱਚ ਨੰਬਰ 1 ਕਾਰ ਹੈ ਜੀ।
ਠੀਕ ਹੈ ਜੀ।
ਪੈਟਰੋਲ, ਪਿਓਰ ਪੈਟਰੋਲ ਹੈ ਇਹ, CNG ਵਾਲੀ ਨਹੀਂ ਜੀ, ਪਿਓਰ ਪੈਟਰੋਲ ਆ।
ਠੀਕ ਹੈ ਜੀ।
ਪ੍ਰੋਜੈਕਟਰ ਲਾਈਟਾਂ, ਫੋਗ ਲੈਂਪ।
ਠੀਕ ਹੈ।
13,000 ਕਿਲੋਮੀਟਰ ਚੱਲੀ ਹੈ, 2024 ZXI optional car ਹੈ।
ਠੀਕ ਹੈ।
ਸ਼ੋਰੂਮ ਦੇ ਵਿੱਚੋਂ ਕਾਰ ਲੈਣੀ ਹੋਵੇ, ਕਾਰ ਨਿਕਲਦੀ 13 ਲੱਖ ਤੋਂ ਪਲੱਸ ਹੀ ਨਿਕਲੇਗੀ ਅਸੈਸਰੀ ਲਾ ਕੇ।
ਠੀਕ ਹੈ।
ਗਣਪਤੀ ਕਾਰ ਬਾਜ਼ਾਰ ਕਾਰ ਦੇ ਦੂੰ ਯੈਸ ਨੋ ਦੇ ਵਿੱਚ 10 ਲੱਖ 85,000 ਰੁਪਏ ਦੀ।
ਠੀਕ ਹੈ ਜੀ।
10 ਲੱਖ ਰੁਪਏ ਤੱਕ ਦਾ ਆਪਾਂ ਲੋਨ ਕਰਾ ਦਿਆਂਗੇ, ਪਰ ਬੰਦੇ ਦੀ ਐਲੀਜੀਬਿਲਟੀ ਬਣਨੀ ਚਾਹੀਦੀ ਹੈ।
ਠੀਕ ਹੈ।
ਬੰਪਰ ਟੂ ਬੰਪਰ ਅਨਟੱਚ ਦੀ ਰਿਟਨ ਦੇ ਵਿੱਚ ਗਰੰਟੀ ਹੋਊਗੀ। ਕੰਪਨੀ ਦੀ ਡਾਇਮੰਡ ਕੱਟ ਅਲੋਏ ਵੀਲ ਹੈ, ਇੱਕ ਸਰਵਿਸ ਹੋਈ ਹੈ, ਸਾਰੇ ਫੀਚਰ ਵਰਕਿੰਗ ਦੇ ਵਿੱਚ ਹੈ ਜੀ।
ਠੀਕ ਹੈ। ਠੀਕ ਹੈ ਜੀ। ਲੈਸ ਡਰਿਵਨ, ਪਹਿਲਾਂ ਉਹਦੇ ਪਹਿਲਾਂ ਪਾਓ, ਸਿੰਗਲ ਪੀਸ ਇਹ ਖੜਾ ਹੋਇਆ। ਤੇ ਉਸ ਤੋਂ ਬਾਅਦ ਆਹ ਤੁਹਾਡੇ ਸੇ ਲੈ ਕੇ ਗਿਆ ਪਿਆਰਾ ਜਿਹਾ ਕਲਰ ਆ ਕਰੇਟਾ।
ਗੱਲ ਇਦਾਂ ਜੀ, ਲਾਲ ਰੰਗ ਮੈਨੂੰ ਬਹੁਤ ਪਿਆਰਾ ਲੱਗਦਾ।
ਠੀਕ ਹੈ ਜੀ।
ਜਿੰਨੀਆਂ ਕਾਰਾਂ ਆਈਆਂ ਸਾਰੀਆਂ ਵਧੀਆ, ਮਤਲਬ ਕਿ ਪਹਿਲ ਦੇ ਆਧਾਰ ਤੇ ਵਿਕੀਆਂ।
ਹੂੰ ਹੂੰ ਠੀਕ ਹੈ ਜੀ।
ਸਵਿਫਟ ਪਾਈ ਸੀ ਪਿਛਲੀ ਵੀਡੀਓ 'ਚ ਆਪਾਂ, ਉਹ ਵੀ ਬਹੁਤ ਵਧੀਆ ਵਿਕੀ, ਵੈਨਿਊ ਵਧੀਆ ਵਿਕੀ।
ਆਹ ਵੇਖੀ ਆਪਾਂ ਜੀ। ਠੀਕ ਹੈ।
ਇਹ ਹੈ ਕਰੇਟਾ, ਨਿਕਲੀ 2020 ਦੇ ਵਿੱਚ ਹੈ, ਮੈਨੂਫੈਕਚਰਿੰਗ 2019 ਦੀ ਹੈ, ਪੈਟਰੋਲ ਦੇ ਵਿੱਚ ਹੈ ਇਹ, ਕਿਉਂਕਿ ਇਹ ਪੜ੍ਹੇ ਲਿਖੇ ਲੋਕ ਹੀ ਲੈਂਦੇ ਆ, ਡਾਕਟਰ ਡਰਿਵਨ ਕਾਰ ਹੈ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਬਿਲਕੁਲ ਬਿਲਕੁਲ।
ਚੱਲੀ ਸਿਰਫ 35,000 ਕਿਲੋਮੀਟਰ ਹੈ, ਆਟੋਮੈਟਿਕ ਸਨਰੂਫ ਵਾਲੀ ਕਾਰ ਹੈ ਜੀ ਇਹ, ਟੌਪ ਐਂਡ ਵੇਰੀਐਂਟ।
ਠੀਕ, ਟੌਪ ਐਂਡ ਸਨਰੂਫ ਵਾਲੀ ਕਾਰ ਹੈ ਤੇ ਰੇਟ
ਬੰਪਰ ਟੂ ਬੰਪਰ written ਦੇ ਵਿੱਚ ਇਹਦੀ ਵੀ ਗਾਰੰਟੀ ਹੋਊਗੀ ਰੀਪੇਂਟ ਦੀ, ਨੌਨ ਐਕਸੀਡੈਂਟਲ ਦੀ, ਮੀਟਰ ਦੀ।
ਠੀਕ ਹੈ। ਠੀਕ ਹੈ ਜੀ।
ਫੁੱਲ ਗਾਰੰਟੀ ਹੋਊਗੀ ਇਹਦੀ।
ਠੀਕ ਹੈ, ਰੇਟ
PB 65 Mohali ਦਾ ਨੰਬਰ ਹੈ, ਪਹਿਲੇ ਨਾਂ ਤੇ ਕਾਰ ਹੈ।
ਠੀਕ ਹੈ ਜੀ।
ਬਿਲਕੁਲ ਟੁੱਟਵਾਂ ਛੋਟਾ ਜਿਹਾ ਮੁੱਲ ਹੀ ਹੈ ਇਹਦਾ, 8 ਲੱਖ ਤੇ 50,000 ਦੀ ਕਾਰ ਦੇ ਦਿਆਂਗੇ।
ਠੀਕ ਹੈ।
8 ਲੱਖ ਰੁਪਏ ਤੱਕ ਦਾ ਬੈਂਕ ਤੋਂ ਆਪਾਂ ਲੋਨ ਕਰਾ ਦਿਆਂਗੇ। ਜੇ ਬੰਦੇ ਦੀ ਐਲੀਜੀਬਿਲਟੀ ਜ਼ਿਆਦਾ ਵਧੀਆ ਬਣਦੀ ਹੈ ਤਾਂ ਲੋਨ 100% ਵੀ ਹੋ ਜਾਊਗਾ।
ਠੀਕ ਹੈ ਜੀ। ਲੈ ਦੋਸਤੋ, ਐਲੀਜੀਬਿਲਟੀ ਫੁੱਲ ਹੋਈ ਤਾਂ ਲੋਨ ਫੁੱਲ ਵੀ ਬਾਈ ਨਾਲ ਕਰ ਦੂੰਗਾ।
ਕਲਰ ਬਹੁਤ ਪਿਆਰਾ। ਇੱਕ ਹੱਥ ਜੋੜ ਕੇ ਫਿਰ ਬੇਨਤੀ ਹੈ ਵੀ ਜਿਹੜਾ ਵੀਰ ਕਾਰ ਪਰਚੇਜ਼ ਕਰਨਾ ਚਾਹੁੰਦਾ, ਮੈਨੂੰ ਪਤਾ ਇਹਦਾ ਰੰਗ ਲਾਲ ਹੀ ਹੈ, ਟੈਲੀਫੋਨ ਤੇ ਇਹ ਨਾ ਦੱਸੇ ਵੀ ਯਾਰ ਰੰਗ ਲਾਲ ਹੈ ਇਹਦਾ, ਵੀ ਮੈਨੂੰ ਵੀ ਪਤਾ ਰੰਗ ਲਾਲ ਹੀ ਹੈ।
ਹਾਂ, ਬਿਲਕੁਲ। ਸਹੀ ਹੈ, ਸਹੀ ਹੈ। ਜੋ ਗੱਲ ਹੈ ਪਹਿਲਾਂ ਤੁਹਾਨੂੰ ਦੱਸਤੀ ਹੋਈ ਹੈ।
ਹਾਂਜੀ।
ਤੇ ਉਸ ਤੋਂ ਬਾਅਦ ਫਿਰ ਆ ਗਈ ਆ ਬਰੀਜਾ ਜੀ।
ਬਰੀਜ਼ਾ 2023 ਮਾਡਲ ਹੈ।
ਠੀਕ ਹੈ।
VXI optional ਹੈ, ਸਮਾਰਟ ਹਾਈਬ੍ਰਿਡ।
ਠੀਕ ਹੈ।
ਸਮਾਰਟ ਹਾਈਬ੍ਰਿਡ ਕਾਰਾਂ VXI ਚ ਬੰਦ ਹੋ ਗਈਆਂ। ਚੱਲੀ ਹੈ ਸਿਰਫ 29,000 ਕਿਲੋਮੀਟਰ।
ਠੀਕ ਹੈ ਜੀ। ਲੈ ਦੋਸਤੋ, ਠੀਕ ਹੈ।
ਪਹਿਲੇ ਨਾਂ ਦੀ ਕਾਰ ਹੈ। Bumper to bumper genuine paint ਹੈ।
ਹੂੰ ਹੂੰ
ਵੀਰ ਨੂੰ ਕਹੂੰਗਾ ਇੰਟੀਰੀਅਰ ਚੈੱਕ ਕਰਾਵੇ, ਨਵੇਂ ਸੀਟ ਕਵਰ, ਨਵੀਂ ਮੈਟਿੰਗ ਹੈ।
ਠੀਕ ਹੈ।
PB 11 number ਹੈ, ਰਿਕਾਰਡ ਚੈੱਕ ਕਰਾ ਕੇ ਬੰਦਾ ਗੱਡੀ ਪਰਚੇਜ਼ ਕਰਨ ਆ ਸਕਦਾ।
ਠੀਕ ਹੈ ਜੀ। ਲੈ ਦੋਸਤੋ, ਨਵੀਂ ਨਕੋਰ ਆ, ਲੈਸ ਡਰਾਈਵਨ ਆ, ਉਤੋਂ ਹਾਈਬ੍ਰਿਡ ਆ, ਐਵਰੇਜ ਵਧੀਆ ਹੁੰਦੀ ਹੈ ਇਹਦੀ।
ਬਹੁਤ ਵਧੀਆ ਐਵਰੇਜ ਹੁੰਦੀ ਹੈ ਜੀ ਕਾਰ ਦੀ। ਸਾਰਿਆਂ ਨਾਲੋਂ ਵੱਡੀ ਗੱਲ ਪੈਟਰੋਲ ਤੇ ਆ, ਕੋਈ ਖਰਚਾ ਨਹੀਂ, ਕੋਈ ਰਿਪੇਅਰ ਨਹੀਂ ਇਹਦੀ। ਕਾਰ ਦਾ ਰੇਟ ਹੈ ਯੈਸ ਨੋ ਵਾਲਾ 8,85,000 ਰੁਪਿਆ। 8 ਲੱਖ ਰੁਪਏ ਤੱਕ ਦਾ ਆਪਾਂ ਬੈਂਕ ਤੋਂ ਕਰਾ ਦਿਆਂਗੇ ਕਾਰ ਦੇ ਉੱਪਰ ਲੋਨ। ਪਹਿਲਾਂ ਆਓ ਤੇ ਪਹਿਲਾਂ ਹੀ ਪਾਓ।
ਲੈ ਦੋਸਤੋ, ਥੋੜੇ ਪੈਸੇ ਲਿਆਓ ਤੇ ਗੱਡੀ ਲੈ ਜਾਓ ਬਰੀਜਾ। ਤੇ ਉਸ ਤੋਂ ਬਾਅਦ ਇੱਕ ਆ ਗਈ ਆ ਲਗਜ਼ਰੀ ਮਾਡਲ ਵੀ, ਦਿਓ ਮਾੜੀ ਜਾਣਕਾਰੀ।
ਕੀਆ ਦੀ ਕੈਰਨਸ ਹੈ ਜੀ।
ਠੀਕ ਹੈ।
26/2/2025 ਰਜਿਸਟਰਡ ਹੈ।
ਠੀਕ ਹੈ।
ਬਿਲਕੁਲ ਨਵੀਂ ਕਾਰ ਹੈ, 27,000 ਚੱਲੀ ਹੈ।
ਠੀਕ ਹੈ।
Bumper to bumper untouch, diesel ਹੈ।
ਠੀਕ ਹੈ।
ਕਲੱਚ ਵਾਲੀ ਕਾਰ ਹੈ ਜੀ। ਕਈ ਵੀਰਾਂ ਦਾ ਫੋਨ ਆਉਂਦਾ ਵੀ ਕਲੱਚ ਵਾਲੀ ਹੈ ਨਾ, ਇਹਦੇ ਵਿੱਚ IMT model ਆਇਆ ਸੀ ਬਿਨਾਂ ਕਲੱਚ ਤੋਂ।
ਠੀਕ ਹੈ।
ਉਹਦੀ ਮਾਰਕੀਟ ਹੈ ਨਹੀਂ ਸੀ।
ਹੂੰ ਹੂੰ
ਇਹ ਕਲੱਚ ਵਾਲੀ ਕਾਰ ਆ, 7 ਸੀਟਰ ਦੇ ਵਿੱਚ ਹੈ।
ਠੀਕ ਹੈ।
ਸਿੰਗਲ ਸਿੰਗਲ ਸੀਟ ਦੇ ਉੱਪਰ ਵੈਂਟ ਹੈ।
ਠੀਕ ਹੈ।
PB 13 Sangrur ਦਾ ਨੰਬਰ ਹੈ, ਪਹਿਲੇ ਨਾਂ ਤੇ ਹੈ, ਫੁੱਲ ਬੀਮਾ ਕਾਰ ਦਾ।
ਠੀਕ ਹੈ ਜੀ।
ਸ਼ੋਰੂਮ ਦੇ ਵਿੱਚੋਂ ਕਾਰ ਲੈਣੀ ਹੋਵੇਗੀ 15,25,000 ਰੁਪਏ। ਪ੍ਰੀਮੀਅਮ ਆਪਸ਼ਨ ਵਾਲਾ ਇੱਕੋ ਮਾਡਲ ਹੀ ਆਂਦਾ ਕੀਆ ਕੈਰਨ ਚ ਹੁਣ।
ਠੀਕ ਹੈ ਜੀ।
ਕਾਰ ਦਾ ਰੇਟ ਹੈ ਯੈਸ ਨੋ ਵਾਲਾ 13 ਲੱਖ ਰੁਪਿਆ। 12 ਲੱਖ ਰੁਪਏ ਤੱਕ ਦੇ ਆਪਣੇ ਕੋਲ ਲੋਨ ਦੀ ਸੁਵਿਧਾ ਹੈਗੀ ਹੈ ਜੀ।
ਠੀਕ ਹੈ।
ਪਰ ਬੰਦੇ ਦੀ ਐਲੀਜੀਬਿਲਟੀ ਬਣਨੀ ਚਾਹੀਦੀ ਹੈ।
ਠੀਕ ਹੈ ਜੀ।
ਸੈਕਿੰਡ, ਇਹ ਕਾਰ ਦਾ ਇੰਜਨ ਟਰੱਕ ਵਧੀਆ ਹੈ, ਇਹ 22 ਤੋਂ 25 ਤੱਕ ਦੀ ਮਾਈਲੇਜ ਦਿੰਦੀ ਹੈ ਜੀ ਕਾਰ ਇਹ।
ਠੀਕ ਹੈ। ਲੈ ਦੋਸਤੋ, ਲਗਜ਼ਰੀ ਵੀ ਹੈ, ਐਵਰੇਜ ਵੀ ਹੈ, ਹੋਰ ਤੁਸੀਂ ਕੀ ਭਾਲਦੇ ਹੋ?
7 ਸੀਟਰ ਵੀ ਹੈ।
7 ਸੀਟਰ ਵੀ ਹੈ।
ਇਸ ਬਜਟ ਦੇ 7 ਸੀਟਰ ਡੀਜ਼ਲ ਕਾਰ ਕੋਈ ਨਹੀਂ ਮਿਲਦੀ 25 ਮਾਡਲ।
ਬਿਲਕੁਲ।